ਵਿਸ਼ਵਾਰਤਾ ਦੇਖ ਰਹੇ ਹੋ ਤੁਸੀਂ ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਣਬੀਰ ਸਿੰਘ ਦਾ ਬਿਆਨ ਸਾਹਮਣੇ ਆਇਆ ਆਪਣੇ ਇਸ ਬਿਆਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਪ੍ਰਵਾਨਗੀ ਨੂੰ ਅਸਤੀਫੇ ਦੀ ਪ੍ਰਵਾਨਗੀ ਨੂੰ ਬਿਲਕੁਲ ਸਹੀ ਕਰਾਰ ਉਹਨਾਂ ਨੇ ਦਿੱਤਾ ਹੈ ਉਸ ਦੇ ਨਾਲ-ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬਾਕੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਅਸਤੀਫੇ ਪਰਵਾਨ ਕੀਤੇ ਜਾਣੇ ਅਜੇ ਬਾਕੀ ਨੇ ਉਹਨਾਂ ਅਸਤੀਫਿਆਂ ਨੂੰ ਵੀ ਜਲਦੀ ਪ੍ਰਵਾਨ ਕੀਤਾ ਜਾਵੇ ਇਸ ਦੇ ਨਾਲ ਨਾਲ ਗੈਨੀ ਰਗਵੀਰ ਸਿੰਘ ਨੇ ਇਹ ਵੀ ਕਿਹਾ ਕਿ ਸੱਤ ਮੈਂਬਰੀ ਕਮੇਟੀ ਜਿਸ ਦਾ ਗਠਨ ਉਹਨਾਂ ਵੱਲੋਂ ਕੀਤਾ ਗਿਆ ਸੀ ਉਹ ਅਜੇ ਕਾਇਮ ਹੈ ਸਟੈਂਡ ਕਰਦੀ ਹੈ ਅਤੇ ਆਪਣਾ ਕੰਮ ਕਰ ਰਹੀ ਹੈ ਉਹਨਾਂ ਕਿਹਾ ਕਿ ਜਲਦ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਪਾਰਟੀ ਦੇ ਵਿੱਚ ਨਵੇਂ ਮੈਂਬਰਾਂ ਦੀ ਭਰਤੀ ਦਾ ਅਭਿਆਨ ਵੀ ਸ਼ੁਰੂ ਹੋਣਾ ਚਾਹੀਦਾ ਇਸ ਦੇ ਨਾਲ ਨਾਲ ਉਹਨਾਂ ਇਹ ਵੀ ਕਿਹਾ ਜੀ ਬਾਕੀ ਹੁਕਮ ਜੋ ਰਹਿੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਨ੍ਹਾਂ ਨੂੰ 2 ਦਸੰਬਰ ਨੂੰ ਜਾਰੀ ਕੀਤਾ ਗਿਆ ਸੀ ਉਹਨਾਂ ਹੁਕਮਾਂ ਦੀ ਪਾਲਣਾ ਵੀ ਜਲਦ ਤੋਂ ਜਲਦ ਕੀਤੀ ਜਾਵੇ ਆਪਣੇ ਬਿਆਨਾਂ ਦੇ ਵਿੱਚ ਗਿਆਨੀ ਰਕਬੀਰ ਸਿੰਘ ਨੇ ਹੋਰ ਕੀ ਕੀ ਗੱਲਾਂ ਕਹੀਆਂ ਨੇ ਆਓ ਸੁਣ ਲੈਣੇ ਆ ਜੀ ਸਿੱਖਾਤੇ ਜੱਬਰ ਲਈ ਕਿ ਇਹ ਅਕਾਲ ਤਖਤ ਸਾਹਿਬ ਦੇ ਦੇਸ਼ਾਂ ਦੇ ਮੁਤਾਬਿਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਉਹਦੇ ਵਿੱਚ ਸੁਵਿਸ਼ਵਵਾਦਬਾਦੀਪਾ ਜੋ ਪ੍ਰਵਾਨ ਕੀਤਾ ਗਿਆ ਥੋੜਾ ਜਿਹੀ ਦਾ ਸਵਾਗਤ ਹੈ ਬਾਕੀ ਜਿਹੜਾ 7 ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ ਹੈ 7 ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ 7 ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜੀ ਰਵੇ ਕੰਮ ਕਰਨ ਵਾਸਤੇ 7 ਮੈਂਬਰੀ ਕਮੇਟੀ ਸਟੈਂਡ ਹੈ ਪਰ ਜਿਹੜਾ ਦਲਜੀਤ ਸਿੰਘ ਟੀਮਾਹੋਰਾ ਨੇ ਆ ਕੇ ਆਪਣਾ ਸਪਸ਼ਟੇਕਰਨ ਦਿੱਤਾ ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿਦਾਂ ਦੇਖੋ ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀ ਕਿ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਡਿਸੀਡ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਿਹੜਾ ਆਪਾਂ ਕਰਾਉਨੇ ਆ ਰਜਿਸਟ੍ਰੇਸ਼ਨ ਉਹ ਸਾਨੂੰ ਮਰੂਦ ਦਿੱਤਾ ਗਿਆ। ਕਾਲੀ ਪ੍ਰੋਫਾਰਮਾ ਕੋਈ ਸਾਈਨਡ ਸੰ ਸਾਡੇ ਕੋਲ ਅਜੇ ਤੱਕ ਇਸ ਬਾਰੇ ਕੁਝ ਨਹੀਂ। ਪਰ ਸਿੱਖ ਸਾਤੋਂ ਮੈਂ ਐਵਰੀ ਕਮੇਟੀ ਦਾ 2 ਦਸੰਬਰ ਦਾ ਆਦੇਸ਼ ਹੈ। ਹਲੇ ਤੱਕ ਕਮੇਟੀ ਦਾ ਕੋਈ ਰੂਪਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ। ਇਹਦੇ ਬਾਰੇ ਢਿੱਲਮੱਠ ਜਿਹੜੀ ਹੋ ਰਹੀ ਹੋ ਰਹੀ ਆ ਉਹਦੇ ਪਰ ਕੀ ਕਰਾਂਗੇ। ਇਹਨੇ ਕੋਈ ਚਾਹੀਦੀ ਪਹਿਲਾਂ ਦਿਨ ਕਿਹਾ ਸੀਗਾ ਪ੍ਰੈਸ ਨੂੰ ਕਿ ਸ੍ਰੋਮਣੀ ਕਾਇੰਤਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਆਦੇਸ਼ ਕੋਇਆ ਉਹਨਾਂ ਦੀ ਉਹ ਉਹ ਪਾਲਣਾ ਕਰੇ ਔਰ ਜਿਹੜੇ ਸੱਤ ਮੈਂਬਰ ਕਮੇਟੀ ਜੋ ਸਟੈਂਡ ਕਰਦੀ ਹੈ ਜਿਹੜੇ ਤੁਸੀਂ ਆਨਾਕਾਨੀ ਸ਼ਬਦ ਵਰਤਿਆ ਸੀ ਕੀ ਹੱਲੇ ਵੀ ਇਹਨਾਂ ਕੰਮਾਂ ਜਾਂਨਾ ਕਰਨੀ ਕੀਤੀ ਯਾਰ ਅ ਕਹਿ ਸਕਦੇ ਆਪਾਂ ਜੇਕਰ ਸੱਤ ਮੈਂਬਰ ਕਮੇਟੀ ਤੱਕ ਜੇਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਾਸ਼ੀਲ ਹੋਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ ਇਸ ਦਾ ਇੱਕ ਅਸਤੀਫਿਆਂ ਦੀ ਗੱਲ ਹੋਈ ਸੀ ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ ਕਿ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ ਦੇਖੋ ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਮਰਕਿੰਗ ਕਮੇਟੀ ਤੋਂ ਬਾਅਦ ਜੋ ਡਾਕਟਰ ਸੀਮਾ ਨੇ ਸਟੇਟਮੈਂਟ ਦਿੱ প্রেস ਨੂੰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਪ੍ਰਵਾਨ ਨਹੀਂ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਗਵਰ ਰਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ ਉਹਦੇ ਮੁਤਾਬਕ ਜਿਹੜਾ ਸੁਖਦੇਵ ਸੰਬਾਦਲ ਦਾ ਅਸਤੀਫਾ ਸਿਕਾ ਤੋਂ ਵਰਕ ਕਮੇਟੀ ਨੇ ਪ੍ਰਵਾਨ ਕਰ ਲਿਆ ਸੀ ਉਸ ਤੋਂ ਅਗਰ ਉਗਰੀ ਨੂੰ ਹੁਣ ਬਹੁਤ ਸੇਪ ਮੁਹਿੰਮ ਦੀ ਐਲਾਨ ਕੀਤਾ ਗਿਆ ਕਿ ਉਹ ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤਨ ਕਿਤੇ ਪਾਲਣਾ ਵਾਲੇ ਪਾਸੇ ਵਧਿਆ ਹੈ ਬਿਲਕੁਲ ਠੀਕ ਹੈ ਜੀ ਜੋ ਜਿਨੇ ਡਿਊਟੀਆਂ ਉਲਾ ਦਿੱਤੀਆਂ ਗਈਆਂ ਨੇ ਜਿੰਨੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇंदे ਸੀਗੇ ਡਿਊਟੀਆਂ ਲਿਖਤੀ ਉਲਾ ਦਿੱਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜਮ ਮੁਹਾਰਿਸਤਾਨ ਹੈ ਉਤਰਾਖੰਡ ਹੈ ਹਰਿਆਣਾ ਪੰਜਾਬ ਵੱਖ-ਵੱਖ ਡਿਊਟੀਆਂ ਲਗਤੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਨਵੀਂ ਭਰਤੀ ਸ਼ੁਰੂ ਕਰਨੀ ਹੈ ਉਹ ਆਰਡਰ ਕੱਲ੍ਹ ਦੇ ਹੋ ਗਏ ਨੇ ਬੜੀ ਚੰਗੀ ਗੱਲ ਹੈ ਇਹ ਜਿਹੜਾ ਦੇਸ਼ ਸੀ ਦੇ ਕਲਤਪ ਸਾਹਿਬ ਦਾ ਇੰਨਾ ਵੀ ਭਰਤੀ ਜਿਹੜੀ ਆ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਚੋਣਾਂ ਕੀਤੀ ਜਾਏ ਉਸ ਪਾਸੇ ਕਦਮ ਟੁੱਟਿਆ ਉਹ ਚੰਗਾ ਕਦਮ ਪਰ ਸੱਤ ਮੈਂ ਵੀ ਕਮੇਟੀ ਸਟੈਂਡ ਕਰਦੀ ਸਟੈਂਡ ਕਰਦੀ ਤਾਂ ਬਿਲਕੁਲ